ਬਾਬਾ ਅਜੀਤ ਸਿੰਘ ਦਾ ਜੰਗ ਹੋ ਰਿਹਾ ਹੈ। ਮੁਗਲੀਆ ਜਰਨੈਲ ਵਜ਼ੀਰ ਖਾਨ ਵਰਗੇ, ਜ਼ਬਰਦਸਤ ਖਾਨ ਵਰਗੇ ਇਸ ਘਮਸਾਨ ਨੂੰ ਵੇਖ ਰਹੇ ਨੇ ਤੇ ਬਾਬਾ ਅਜੀਤ ਸਿੰਘ ਦੀ ਤਲਵਾਰ ਚੱਲਦੀ ਵੇਖੀ ਜੋ ਕਲਗੀਧਰ ਨੇ ਦਿੱਤੀ ਹੈ। ਤੇ ਉਹ ਕਹਿ ਰਹੇ ਸਨ, ਖਬਰੇ ਗੁਰੂ ਗੋਬਿੰਦ ਸਿੰਘ ਨੇ ਕਿਹੜਾ ਕਲਮਾ ਪੜ੍ਹ ਕੇ, ਕਿਹੜਾ ਕਲਮਾ ਪੜ੍ਹ ਕੇ ਇਹਨਾਂ ਨੂੰ ਸਾਰ ਦੀ ਲੋਹੇ ਦੀ ਗੁੜਤੀ ਦਿੱਤੀ ਹੈ। ਨਾ ਕੱਟੇ ਜਾਂਦੇ ਨੇ, ਨਾ ਵੱਢੇ ਜਾਂਦੇ ਨੇ, ਨਾ ਡਰਦੇ ਨੇ, ਨਾ ਝੁਕਦੇ ਨੇ। ਇਉਂ ਲੱਗਦਾ ਇਹਨਾਂ ਦਾ ਵਜੂਦ ਜਿਵੇਂ ਲੋਹੇ ਦਾ ਬਣ ਗਿਆ ਹੋਵੇ। ਤਲਵਾਰ ਚੱਲਦੀ ਵੇਖੀ ਹੈ। ਜਾਨ ਬਚਾ ਬਚਾ ਕੇ ਮੁਗਲ ਉੱਥੋਂ ਦੌੜ ਰਹੇ ਸਨ। ਕਹਿੰਦੇ ਉਹ ਰੌਲਾ ਪਿਆ ਹੈ ਵੀ ਇਹ ਗੁਰੂ ਪਾਤਸ਼ਾਹ ਦਾ ਫਰਜ਼ੰਦ ਹੈ, ਤਲਵਾਰ ਚੱਲਦੀ ਤੋਂ ਲੱਗਦਾ ਹੈ ਗੁਰੂ ਗੋਬਿੰਦ ਸਿੰਘ ਆਪ ਆ ਗਿਆ ਹੁੰਦਾ ਹੈ। ਕਹਿੰਦੇ ਭਗਦੜ ਜਿਹੀ ਮਚਾ ਦਿੱਤੀ ਮੈਦਾਨੇ ਜੰਗ ਵਿੱਚ ਉਸਨੇ। ਸਾਹਿਬਜ਼ਾਦੇ ਦੇ ਹੱਥ ਇਉਂ ਚੱਲਦੇ ਨੇ, ਤਲਵਾਰ ਇਉਂ ਚੱਲਦੀ ਹੈ, ਲੱਗਦਾ ਹੈ ਜਿੱਦਾਂ ਬਿਜਲੀ ਚੱਲਦੀ ਹੋਵੇ। ਹਜ਼ਾਰਾਂ ਦੇ ਸਿਰ ਲਾਹ ਦਿੱਤੇ, ਮਾਰੂ ਵੱਜ ਰਹੇ ਸਨ, ਸੂਰਮੇ ਗੱਜ ਰਹੇ ਸਨ ਔਰ ਬਾਬਾ ਅਜੀਤ ਸਿੰਘ ਦੀ ਤਲਵਾਰ ਨੇ ਹਜ਼ਾਰਾਂ ਮਿੱਟੀ ਵਿੱਚ ਮਿਲਾ ਦਿੱਤੇ। ਭੱਥੇ ਚੋਂ ਤੀਰ ਕੱਢ ਕੱਢ ਚਲਾਏ, ਤੀਰ ਮੁੱਕ ਗਏ, ਨੇਜਾ ਟੁੱਟ ਗਿਆ। ਤਲਵਾਰ ਨਾਲ ਦੁਸ਼ਮਣਾਂ ਦੇ ਆਹੂ ਲਾਹੇ ਤੇ ਤਲਵਾਰ ਹਜੇ ਗੁਰੂ ਗੋਬਿੰਦ ਸਿੰਘ ਦੀ ਬਖਸ਼ੀ ਹੋਈ ਹੱਥ ਵਿੱਚ ਸੀ। ਅਟਾਰੀ ਤੇ ਖਲੋਤੇ ਗੁਰੂ ਗੋਬਿੰਦ ਸਿੰਘ ਨੇ ਐ ਹਸਤ ਕਮਲ ਚੁੱਕ ਕੇ ਅਸ਼ੀਰਵਾਦ ਦਿੱਤਾ। ਇਉਂ ਲੱਗਾ ਜਿਵੇਂ ਬਾਪੂ ਖੁਸ਼ ਹੋ ਗਿਆ। ਕਹਿੰਦੇ ਬਾਪੂ ਨੇ ਜਦੋਂ ਅਸ਼ੀਰਵਾਦ ਦਿੱਤਾ ਤੇ ਸਿਰ ਝੁਕਾਇਆ ਬਾਬਾ ਅਜੀਤ ਸਿੰਘ ਨੇ ਤਲਵਾਰ ਸਾਹਿਬ। ਇੰਨੇ ਸਮੇਂ ਦੇ ਵਿੱਚ ਹਜ਼ਾਰਾਂ ਦੁਸ਼ਮਣ ਆ ਗਿਆ। ਕੋਈ ਛਾਤੀ ਤੇ ਵਾਰ ਕਰੇ, ਕੋਈ ਲੱਕ ਵਿੱਚ ਵਾਰ ਕਰੇ, ਕੋਈ ਪਿੰਜੀਆਂ ਤੇ ਵਾਰ ਕਰੇ। ਤਲਵਾਰ ਲੜਦਿਆਂ ਲੜਦਿਆਂ ਟੁੱਟ ਗਈ। ਗੁਰੂ ਗੋਬਿੰਦ ਸਿੰਘ ਦਾ ਲਖਤੇ ਜਿਗਰ ਹਜ਼ਾਰਾਂ ਦੇ ਸਿਰ ਲਾਹ ਕੇ ਭਾਰਤ ਦੀ ਉਸ ਰੂਹੇ ਜ਼ਮੀਨ ਤੇ ਜਿਹਦਾ ਨਾਮ ਚਮਕੌਰ ਹੈ, ਸਾਹਮਣੇ ਸ਼ਹਾਦਤ ਦੀ ਅਵਧੀ ਮਾਣ ਕੇ ਡਿੱਗਿਆ ਪਿਆ ਹੈ ਤੇ ਬਾਪੂ ਕਲਗੀਧਰ ਅਟਾਰੀ ਤੇ ਖਲੋਤਾ ਹੈ। ਮਾਈ ਬਾਪ ਬੱਚੇ ਨੂੰ ਮੌਤ ਦੇ ਮੂੰਹ ਵਿੱਚ ਜਾਂਦਿਆਂ ਨਹੀਂ ਵੇਖ ਸਕਦੇ, ਚਿਹਰਾ ਮੋੜ ਲੈਣਗੇ। ਅਟਾਰੀ ਤੇ ਬਾਪੂ ਖਲੋਤਾ ਆਪ ਵੇਂਹਦਾ ਸੀ ਵੀ ਨੰਬਰ ਪੂਰੇ ਲੈ ਰਿਹਾ ਹੈ ਨਾ ਬੱਚਾ। ਵਜ਼ੀਰ ਖਾਂ ਹੈਰਾਨੀ ਵਿੱਚ ਸੀ ਵੀ ਏਡਾ ਨੁਕਸਾਨ ਕਰ ਗਿਆ ਇਹ ਸਾਹਿਬਜ਼ਾਦਾ। ਕਹਿੰਦੇ ਉਹ ਹੈਰਾਨ ਹੁੰਦਾ ਵੀ ਕਿਉਂ ਨਾ, ਦਿਲ ਕੰਬ ਗਿਆ ਜਦੋਂ ਵੇਖਿਆ ਅਟਾਰੀ ਤੇ ਖਲੋਤੇ ਕਲਗੀਧਰ ਵੱਲ ਦੌੜ ਕੇ ਚੌਦਾਂ ਵਰ੍ਹਿਆਂ ਦਾ ਬਾਬਾ ਜੁਝਾਰ ਸਿੰਘ ਵਧਿਆ, ਬਾਪੂ ਮੈਨੂੰ ਵੀ ਥਾਪੜਾ ਦੇ।